ਹਾਂਜੀ ਵੀਰੋ, ਹਜੇ ਨਾ ਕਰਨਾਟਕਾ 'ਚ ਦੇਖ ਲਓ ਚਿੱਕੜ ਕਿੰਨਾ, ਬਹੁਤ ਮੀਂਹ ਪੈਣ ਡਿਆ ਵਾ। ਇਸ ਕਰਕੇ ਪਹਿਲੇ ਮਹੀਨੇ ਬਾਈ 30,000 ਹੀ ਮਿਲਦਾ। ਹੁਣ ਕਈ ਬੰਦੇ ਕਹਿੰਦੇ 30,000 ਥੋੜਾ ਮਹੀਨੇ ਦਾ। ਬਾਈ ਜੀ 30,000 ਥੋੜਾ ਨਹੀਂ, ਵਿਹਲਿਆਂ ਨਾਲੋਂ ਸਿਆਣੇ ਕਹਿੰਦੇ ਵੰਗਾਰ ਚੰਗੀ। ਮਸ਼ੀਨ ਖੜੀ ਆ, ਚਲੋ ਆਪਣੀ ਤਨਖਾਹ ਪਈ ਜਾਂਦੀ, ਅਗਲਾ ਕਹਿੰਦਾ ਮਸ਼ੀਨ ਦੇ ਕੋਲੇ ਹਾਜ਼ਰ ਰਹੋ। ਇਸ ਕਰਕੇ ਵੀਰ ਮੇਰੇ ਪੈਸੇ ਨਾ ਵੇਖੋ, ਅਗਲੇ ਮਹੀਨੇ ਵੱਧ ਜੂਗੀ ਤਨਖਾਹ, 35 ਵੀ ਹੋ ਸਕਦੀ ਆ, 40 ਵੀ ਹੋ ਸਕਦੀ ਆ। ਚਲਾਉਣ ਵਾਲੇ ਬੰਦੇ ਦੀ ਵੀਰੇ 30,000 ਆ। ਤੇ ਇੱਧਰੋਂ ਕਿਰਾਇਆ ਲਾ ਕੇ ਮੇਰੇ ਵੀਰ ਆ ਜਾਓ, ਕਿਉਂਕਿ ਫਰਾਡ ਬਹੁਤ ਚੱਲਦਾ, ਕਈਆਂ ਨੂੰ ਪੈਸੇ ਪਾਏ ਆ, ਮੁੜ ਕੇ ਆਉਂਦੇ ਨਹੀਂਗੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਵਾਰੀ ਇੱਧਰੋਂ ਤੁਸੀਂ ਕਿਰਾਇਆ ਲਾ ਕੇ ਆ ਜਾਓ ਕਰਨਾਟਕਾ 'ਚ, ਤੁਹਾਨੂੰ ਮਸ਼ੀਨਾਂ ਦਵਾ ਦਿੰਨੇ ਆ। ਜਿਹੜੇ ਸਿੰਗਲ ਬੰਦੇ ਆ ਉਹ ਸਿੰਗਲ ਆ ਜਾਓ, ਜਿਹੜੇ ਡਬਲ ਬੰਦੇ ਆ ਡਬਲ ਆ ਜਾਓ, ਕਿਉਂਕਿ ਗਾਂਹ ਸੀਜ਼ਨ ਕੰਪੀਟੀਸ਼ਨ ਚੱਲਣਾ, ਹੁਣ ਤੋਂ ਚੱਲ ਪਿਆ ਕੰਮ ਤੇ ਮਾਰਚ ਅਪ੍ਰੈਲ ਤੱਕ 9 ਮਹੀਨੇ ਚੱਲਣਾ। ਆ ਜਾਓ ਮੇਰੇ ਵੀਰ, ਸਾਂਭ ਲਓ ਆਪੋ ਆਪਣੀਆਂ ਸੀਟਾਂ। ਤੇ ਮੇਰੇ ਕੋਲੇ ਵੀਰੇ ਡੀਲਕਸ ਮਾਡਲ ਆ ਨਵੀਂ ਕਰਤਾਰ, ਬਹੁਤ ਵਧੀਆ ਮਸ਼ੀਨ ਆ, 51 ਇੰਚੀ ਫੀਡਰ ਆ ਤੇ 14 ਫੁੱਟਾ ਕਟਰ ਆ ਤੇ ਵਧੀਆ ਆਪਾਂ ਨੂੰ ਵਿਹਲਿਆਂ ਨਾਲੋਂ ਸਿਆਣੇ ਕਹਿੰਦੇ ਵੰਗਾਰ ਚੰਗੀ। ਮਾਲਕ ਕਹਿੰਦਾ ਮਸ਼ੀਨ ਦੇ ਕੋਲੇ ਰਹਿ, ਮੀਂਹ ਪੈਂਦਾ ਪਈ ਜਾਵੇ, ਮੁੜ ਕੇ ਇਹਨਾਂ ਨੂੰ ਬੰਦੇ ਨਹੀਂ ਮਿਲਦੇ। ਉਹ ਕਹਿੰਦਾ ਟੈਨਸ਼ਨ ਨਾ ਲੈ, ਤੈਨੂੰ ਤਨਖਾਹ ਮਿਲੂਗੀ। ਇਸ ਕਰਕੇ ਬਾਈ ਜੀ ਹੁਣ ਤੂੰ ਜਿਹੜੇ ਕਹਿੰਦੇ ਗੱਲਾਂ ਕਰਦੇ ਵੀ 30,000 ਥੋੜਾ, ਤੇ ਮੈਨੂੰ ਇਹ ਦੱਸੋ ਵੀ ਘਰੇ ਬੈਠੇ ਕਿੰਨੇ ਕਮਾਉਂਦੇ ਆ? ਜੇ ਦਿਹਾੜੀ ਵੀ ਜਾਂਦੇ ਆ ਤੇ 500 ਰੁਪਈਆ ਦਿਹਾੜੀ ਆ ਤੇ 15,000 ਬਣਦਾ, ਤੇ ਇੱਥੇ 30,000 ਮਿਲੀ ਜਾਂਦਾ। ਕੋਈ ਇੱਥੇ ਰਾਤ ਨੂੰ ਨਹੀਂ ਚੱਲਦੀ, ਕੋਈ ਕੁਛ ਨਹੀਂ ਗਾ, ਦਿਨੇ ਦਿਨੇ ਮਸ਼ੀਨ ਚੱਲਦੀ ਆ। ਮੰਨ ਕੇ ਚੱਲੋ ਮਹੀਨੇ 'ਚ 20 ਦਿਨ ਚੱਲਦੀ ਆ ਕਰਮਾਂ ਵਾਲੀ, 10 ਦਿਨ ਖੜੀ ਰਹਿੰਦੀ ਆ। ਇੱਧਰ ਭੱਜਾ ਨੱਸੀ ਬਾਹਲੀ ਹੁੰਦੀ ਆ, ਰੋਡ ਤੇ ਬਾਹਲੀ ਚੱਲਦੀ ਆ। 2 ਦਿਨ ਆਹ ਪਿੰਡ 'ਚ, 2 ਦਿਨ ਅਗਲੇ ਪਿੰਡ 'ਚ, ਐਂ ਕੰਮ ਹੁੰਦਾ ਇੱਧਰ। ਤੇ ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਵੀਰੋ, ਜਿਹੜੇ ਕੰਮ ਵਾਲੇ ਬੰਦੇ ਆ ਆਓ ਮੇਰੇ ਭਰਾ, ਠੀਕ ਆ ਨਾ। 2-3 ਹਜ਼ਾਰ ਦੀ ਕੋਈ ਵੱਡੀ ਗੱਲ ਨਹੀਂ ਕਿ ਦੋ ਬੰਦਿਆਂ ਦਾ 3000 ਕਿਰਾਇਆ ਲੱਗਦਾ ਖਾ ਪੀ ਕੇ, ਇਕੱਲੇ ਬੰਦੇ ਦਾ 1500। ਤੇ ਹੱਥ ਬੰਨ੍ਹ ਕੇ ਬੇਨਤੀ ਆ, ਐਵੇਂ ਨਾ ਕਿਸੇ ਦੇ ਮਗਰ ਲੱਗੋ, ਕਮਾਈਆਂ ਕਰੋ, ਮਹਾਰਾਜ ਨੇ ਤੁਹਾਨੂੰ ਗੁਣ ਦਿੱਤਾ। 30,000 ਥੋੜਾ ਨਹੀਂ ਹੁੰਦਾ। ਪੰਜਾਬ ਪੁਲਿਸ 'ਚ ਜਦੋਂ ਭਰਤੀ ਹੋਈਦਾ, ਪਹਿਲੀ ਤਨਖਾਹ ਹੌਲਦਾਰ ਦੀ 28 28,000 ਹੁੰਦੀ ਆ, 27 28,000, ਤੇ ਆਪਾਂ ਨੂੰ ਫਿਰ ਵੀ 30 ਮਿਲੀ ਜਾਂਦਾ ਗੁਰੂ। ਹਜੇ ਵੀ ਤੁਸੀਂ ਕਹਿੰਦੇ ਥੋੜੇ ਆ, ਆਏ ਆ ਜਿਉਂ ਆ। ਅਗਲੇ ਨੇ ਰੋਟੀ ਪਾਣੀ, ਖਰਚਾ ਪਾਣੀ ਸਭ ਕੁਛ ਦੇਣਾ। ਜਿਹੜੇ ਬੰਦੇ ਪੈਗ ਸ਼ੈਗ ਲਾਉਂਦੇ ਉਹਨਾਂ ਨੂੰ ਕੁਆਟਰ ਵੀ ਦਿੰਦੇ ਆ ਇੱਕ ਬੰਦੇ ਨੂੰ। ਤੇ ਹੱਥ ਬੰਨ੍ਹ ਕੇ ਬੇਨਤੀ ਐ, ਐਵੇਂ ਕਿਸੇ ਦੇ ਮਗਰ ਨਾ ਲੱਗੋ। ਜੇ ਤਾਂ ਕਮਾਈਆਂ ਕਰਨੀਆਂ ਤੇ ਆ ਜਾਓ। ਨੰਬਰ ਨੋਟ ਕਰ ਲਓ ਹਰਜਿੰਦਰ ਸਿੰਘ ਬਾਈ ਦਾ, 99152 86726, 99152 86726। ਕਾਲ ਕਰਕੇ ਜ਼ਰੂਰ ਆਇਓ ਮੇਰੇ ਭਰਾ। Okay, bye bye, Tata. Gurvinder Singh Karnataka ਚ।